ਚੂਕੈ ਕੂਕ ਪੁਕਾਰ। ਸੱਚੇ ਸਿਉ ਲਿਵ ਲਾਇ। ਗੁਰ ਮਿਲੈ ਸੀਤ ਸੀਤਲ ਜਲ ਪਾਇਆ। ਸਭ ਦੂਖ ਨਿਵਾਰਨ ਹਾਰ। ਤਿਸ ਚੂਕੈ ਸਹਿਜ ਉਪਜੈ, ਚੂਕੈ ਕੂਕ ਵਿਕਾਰ। ਨਾਨਕ ਗੁਰਮੁਖ ਸਾਂਤ ਹੋਏ, ਨਾਮ ਰਖੇ ਉਰ ਧਾਰ। ਬਾਬੀਹਾ ਤੂੰ ਸੱਚ ਚਾਉ, ਸੱਚੇ ਸੋ ਲਿਵ ਲਾਏ। ਬੋਲਿਆ ਤੇਰਾ ਥਾਏ ਪਵੈ, ਗੁਰਮੁਖ ਹੋਏ ਅਲਾਏ। ਸਭ ਤੇਨ ਤਿਖ ਉਤਰੈ, ਮਨ ਲਹਿਰ ਜਾਏ। ਚਾਰੇ ਕੁੰਡਾ ਝੋਕ ਵਰਸਦਾ, ਬੂੰਦ ਪਵੈ ਸਹਿਜ ਸੁਭਾਇ। ਜਲੀ ਤੇ ਸਭ ਉਪਜੈ, ਬਿਨ ਜਲ ਪਿਆਸ ਨ ਜਾਏ। ਨਾਨਕ ਹਰ ਜਲ ਜਿਨ ਪੀਆ, ਤਿਸ ਭੂਖ ਨ ਲਾਗੈ। ਸਚੈ ਸ਼ਬਦ ਸੁਭਾਏ, ਸਭ ਕਿਛ ਤੇਰੇ ਨਾਲ ਹੈ। ਸਤਿਗੁਰ ਦੇ ਗੋਤਾ ਚਹਿ ਬਰਨਾਇ। ਝਿਮ ਝਿਮ ਅਮਰ।